ਵੱਲੋਂ ਸਮੁੱਚੀਆਂ ਸੰਗਤਾਂ ਨੂੰ ਪਿਆਰ ਤੇ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੇ ਦਿਨੀਂ ਹਰਨਾਮ ਸਿੰਘ ਧੁੰਮਾ ਨੇ ਬੀਜੇਪੀ ਦੀ ਸਪੋਰਟ ਕੀਤੀ ਹੈ ਤੇ ਉਹ ਸਪੋਰਟ ਕਰਨ ਦੇ ਵਿੱਚ ਜਿਹੜੇ ਸੁਹਿਰਦ ਸਿੱਖ ਆ, ਉਹਨਾਂ ਦੇ ਮਨਾਂ ਨੂੰ ਦੁੱਖ ਵੀ ਹੋਇਆ ਤੇ ਕਈਆਂ ਨੇ ਅਫਸੋਸ ਵੀ ਕੀਤਾ। ਕਈਆਂ ਨੇ ਇਹ ਵੀ ਬਿਆਨ ਦਿੱਤੇ ਆ ਕਿ ਦਮਦਮੀ ਟਕਸਾਲ ਬੀਜੇਪੀ ਦੀ ਸਪੋਰਟ ਕਰਦੀ ਆ। ਮੈਂ ਸਾਰੀਆਂ ਸੰਗਤਾਂ ਨੂੰ, ਸੰਪਰਦਾਵਾਂ ਨੂੰ, ਸਿੰਘ ਸਭਾਵਾਂ ਨੂੰ ਬੇਨਤੀ ਕਰਦਾ ਨਿਮਰਤਾ ਸਹਿਤ ਕਿ ਦਮਦਮੀ ਟਕਸਾਲ ਨੇ ਬੀਜੇਪੀ ਦੀ ਸਪੋਰਟ ਨਹੀਂ ਕੀਤੀ, ਧੁੰਮੇ ਨੇ ਆਪਣੀ ਨਿੱਜੀ ਸਪੋਰਟ ਕੀਤੀ ਆ। ਪਰ ਯਾਦ ਰਹੇ, ਬੀਤੇ 2005 ਵਿੱਚ ਮਾਰਚ ਤੇ ਅਪ੍ਰੈਲ ਦੇ ਵਿੱਚ ਮੈਂ ਅਖਬਾਰਾਂ ਤੇ ਮੀਡੀਆ ਤੇ ਪ੍ਰੈਸ ਕਰਕੇ ਸਮੁੱਚੀਆਂ ਸੰਗਤਾਂ ਨੂੰ ਜਾਣੂ ਕਰਵਾਇਆ ਸੀ ਕਿ ਹਰਨਾਮ ਸਿੰਘ ਧੁੰਮਾ ਇੱਕ ਸਮਲਿੰਗ ਭੋਗੀ ਆ ਤੇ ਨਾਲ ਹੀ ਆਈਬੀ ਦਾ ਏਜੰਟ ਆ। ਉਸ ਟਾਈਮ ਤੇ ਪੰਜ ਤਖਤਾਂ ਨੂੰ ਮੈਂ ਰਜਿਸਟਰੀਆਂ ਕੀਤੀਆਂ। ਚਾਰ ਜਿਹੜੀਆਂ ਪ੍ਰਮੁੱਖ ਕਮੇਟੀਆਂ, ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ, ਪਟਨਾ ਸਾਹਿਬ ਕਮੇਟੀ ਤਾਂ ਨਾਂਦੇੜ ਕਮੇਟੀ, ਇਹਨਾਂ ਨੂੰ ਵੀ ਦੋ ਦੋ ਰਜਿਸਟਰੀਆਂ ਕੀਤੀਆਂ। ਨਿਹੰਗ ਸਿੰਘ ਜਥੇਬੰਦੀਆਂ ਤੇ ਕਾਰ ਸੇਵਾ ਵਾਲੇ ਮਹਾਂਪੁਰਖ, ਇਹਨਾਂ ਨੂੰ ਮੈਂ ਰਜਿਸਟਰੀਆਂ ਕਰਕੇ ਸਾਰਿਆਂ ਨੂੰ ਸੂਚਿਤ ਕਰਾਇਆ ਸੀ ਕਿ ਹਰਨਾਮ ਸਿੰਘ ਧੁੰਮਾ ਸਿੱਖੀ ਅਖਲਾਕ ਤੋਂ ਗਿਰਿਆ ਹੋਇਆ ਬੰਦਾ ਏ, ਸਮਲਿੰਗ ਭੋਗੀ ਆ ਤੇ ਨਾਲ ਇਹ ਸੈਂਟਰ ਦੀ ਏਜੰਸੀ ਆ ਆਈਬੀ, ਇੰਟੈਲੀਜੈਂਸ ਬਿਊਰੋ, ਉਹਦਾ ਕੈਟ ਆ। ਪਰ ਇਸ ਗੱਲ ਦਾ ਕਿਸੇ ਨੇ ਵਿਸ਼ਵਾਸ ਨਹੀਂ ਕੀਤਾ। ਸਾਰਿਆਂ ਨੇ ਮੇਰੇ ਤੇ ਤੁਹਮਤਾਂ ਲਾਈਆਂ ਸੀ ਕਿ ਭਾਈ ਅਮਰੀਕ ਸਿੰਘ ਨੂੰ ਦਮਦਮੀ ਟਕਸਾਲ ਦੇ ਕਾਰਜਕਾਰੀ ਦੀ ਦਸਤਾਰ ਨਹੀਂ ਮਿਲੀ ਤੇ ਰੌਲਾ ਪਾਉਂਦਾ। ਗੁਰਮੁਖੋ, ਮੈਂ ਰੌਲਾ ਨਹੀਂ ਸੀ ਪਾਉਂਦਾ, ਮੈਨੂੰ ਇਹਨਾਂ ਗੱਲਾਂ ਬਾਰੇ ਇਹਦੀਆਂ ਗੁਪਤ ਜਿਹੜੀਆਂ ਸੂਚਨਾਵਾਂ ਸੀ, ਪੁਰਾਤਨ ਸਿੰਘਾਂ ਤੋਂ ਮਿਲੀਆਂ ਸੀ ਤੇ ਮੈਂ ਸੰਗਤਾਂ ਨਾਲ ਸਾਂਝੀਆਂ ਕੀਤੀਆਂ। ਪਰ ਫੇਰ ਵੀ ਮੈਂ ਬੇਨਤੀ ਕਰਦਾ ਕਿ ਜਿਵੇਂ ਵਿਦੇਸ਼ ਅਤੇ ਦੇਸ਼ ਵਿੱਚ ਧੁੰਮੇ ਦਾ ਸੰਗਤਾਂ ਨੇ, ਸਿੱਖਾਂ ਨੇ ਵਿਰੋਧ ਕੀਤਾ ਤੇ ਫੇਰ ਵੀ ਉਹਨਾਂ ਦਾ ਧੰਨਵਾਦ ਕਰਦਾ। ਜਿਵੇਂ ਕਿ ਪੰਜਾਬੀ ਦੀ ਇੱਕ ਕਹਾਵਤ ਹੈ, ਦੇਰ ਆਏ ਤੇ ਦਰੁਸਤ ਆਏ, ਪਰ ਦੇਰ ਆਏ, ਪਰ ਇਸ ਬੰਦੇ ਨੇ ਸਾਡਾ ਕੌਮ ਦਾ ਨੁਕਸਾਨ ਬਹੁਤ ਕੀਤਾ। ਇਹਨੂੰ ਲਿਆਉਣ ਵਾਲੇ ਚਾਰ ਬੰਦੇ ਸਨ: ਜਸਬੀਰ ਸਿੰਘ ਰੋਡਾ, ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦਾ ਭਤੀਜਾ, ਭਾਈ ਈਸਰ ਸਿੰਘ, ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦਾ ਬੇਟਾ ਵੱਡਾ, ਇਸੇ ਤਰ੍ਹਾਂ ਅਜਾਇਬ ਸਿੰਘ ਬਿਆਸੀ। ਇਹਨਾਂ ਤਿੰਨਾਂ ਬੰਦਿਆਂ ਨੇ ਅਮਰੀਕਾ ਦੇ ਸਿਟੀਜ਼ਨ ਹਰਨਾਮ ਸਿੰਘ ਧੁੰਮੇ ਨੂੰ ਮਹਿਤੇ ਲਿਆਂਦਾ। ਉੱਥੇ ਇੱਕ ਇਹਦਾ ਸਪੋਰਟਰ ਸੀ 7 ਨੰਬਰ ਦਾ ਜਥੇਦਾਰ ਭਾਈ ਲੱਖਾ ਸਿੰਘ, ਤੇ ਲੱਖਾ ਸਿੰਘ ਨੂੰ ਲਾਲਚ ਕੀ ਦਿੱਤਾ ਸੀ ਕਿ ਤੂੰ ਧੁੰਮੇ ਦੀ ਸਪੋਰਟ ਕਰ ਤੇ ਤੇਰਾ ਸਾਰਾ ਪਰਿਵਾਰ ਅਸੀਂ ਅਮਰੀਕਾ ਵਿੱਚ ਲੈ ਜਾਵਾਂਗੇ। ਉਹ ਵਾਅਦਾ ਧੁੰਮੇ ਨੇ ਨਿਭਾਇਆ। ਅੱਜ ਲੱਖਾ ਸਿੰਘ ਦਾ ਸਾਰਾ ਪਰਿਵਾਰ ਅਮਰੀਕਾ ਦੀ ਧਰਤੀ ਤੇ ਆ। ਨਾ ਗੁਰਮੁਖੋ ਰਾਗੀ ਆ, ਨਾ ਗਿਆਨੀ ਆ, ਨਾ ਪਾਠੀ ਆ, ਨਾ ਕਵੀਸ਼ਰ ਆ, ਨਾ ਢਾਡੀ ਆ, ਨਾ ਪ੍ਰਚਾਰਕ ਆ। ਬਸ ਧੁੰਮੇ ਦੀ ਸਪੋਰਟ ਦੇ ਸਬੰਧ ਵਿੱਚ ਅਮਰੀਕਾ ਦੇ ਵਿੱਚ ਲੱਖੇ ਦਾ ਪਰਿਵਾਰ ਸਿਟੀਜ਼ਨ ਹੋਇਆ। ਮੈਂ ਜਦੋਂ ਇਹਨੂੰ ਕਾਰਜਕਾਰੀ ਮੁਖੀ ਬਣਾਇਆ, ਮੈਂ ਇੱਕ ਇਕੱਲਾ ਇਨਸਾਨ ਸੀ ਜਿਹਨੇ ਧੁੰਮੇ ਦਾ ਵਿਰੋਧ ਕੀਤਾ। ਉਸ ਦਿਨ ਤੋਂ ਲੈ ਕਰਕੇ ਜਦੋਂ ਵੀ ਕਿਤੇ ਪੰਥ ਇਕੱਠ ਹੁੰਦਾ, ਸਟੇਜ ਤੇ ਮੇਰਾ ਇੱਕ ਇੱਕ ਬਚਨ ਜ਼ਰੂਰ ਸੰਗਤਾਂ ਨਾਲ ਹੁੰਦਾ, ਰਾਮ ਸਿੰਘ ਪਰਿਵਾਰ ਦਾ, ਧੁੰਮਾ ਸਰਕਾਰ ਦਾ, ਸੰਤ ਗਿਆਨੀ ਜਰਨੈਲ ਸਿੰਘ ਮੁਖੀ ਟਕਸਾਲ ਦਾ। ਮੈਂ ਇਹਨਾਂ ਸ਼ਬਦਾਂ ਵਿੱਚ ਜੋ ਧੁੰਮੇ ਨੇ ਅਖਲਾਕ ਤੋਂ ਗਿਰ ਕਰਕੇ ਸਿੱਖ ਪੰਥ ਨੂੰ, ਸਿੱਖ ਚਿਹਰੇ ਨੂੰ ਕਲੰਕਿਤ ਕਰਨ ਦਾ ਯਤਨ ਕੀਤਾ, ਮੈਂ ਕਰੜੇ ਸ਼ਬਦਾਂ ਵਿੱਚ ਧੁੰਮੇ ਦੀ ਤੇ ਉਹਦੇ ਸਹਿਯੋਗੀਆਂ ਦੀ ਵਿਰੋਧਤਾ ਕਰਦਾ ਤੇ ਨਾਲ ਸੰਗਤਾਂ ਨੂੰ ਬੇਨਤੀ ਕਰਦਾ ਕਿ ਅੱਜ ਨਹੀਂ, ਇਹ ਲੰਮੇ ਸਮੇਂ ਤੋਂ ਆਈਬੀ ਦਾ ਏਜੰਟ ਸੀ, ਏਜੰਟ ਹੈ, ਅਖੀਰਲੇ ਸਵਾਸਾਂ ਤੱਕ ਏਜੰਟ ਰਹੇਗਾ। ਇਸ ਕਰਕੇ ਗੁਰਮੁਖੋ, ਟਕਸਾਲ ਦਾ ਬੀਜੇਪੀ ਦੇ ਨਾਲ ਕੋਈ ਵੀ ਸੰਬੰਧ ਨਹੀਂ। ਆਪਣਾ ਸਮਰਥਨ ਜਿਹੜਾ ਇਹ ਧੁੰਮੇ ਨੇ ਦਿੱਤਾ, ਟਕਸਾਲ ਦਾ ਇਹਦੇ ਨਾਲ ਕੋਈ ਵੀ ਵਾਸਤਾ ਵਾਹੀ ਵਾਸਤਾ ਨਹੀਂ। ਲੰਮੇ ਸਮੇਂ ਤੋਂ ਅਸੀਂ ਇਸ ਗੱਲ ਦਾ ਖੰਡਨ ਕਰਦੇ ਹਾਂ।
ਭਾਈ ਸਾਹਿਬ, ਕਾਰਨ ਕੀ ਮੰਨਦੇ ਜੋ, ਕਿਉਂ ਜਿਹੜਾ ਹਰਨਾਮ ਸਿੰਘ ਧੁੰਮਾ ਵੱਲੋਂ ਬੀਜੇਪੀ ਦਾ ਹੀ ਸਪੋਰਟ ਕੀਤੀ ਗਈ ਮਹਾਰਾਸ਼ਟਰ? ਕਾਰਨ ਕੀ ਮੰਨਦੇ ਹੋ, ਪਿੱਛੇ ਦਾ ਕਾਰਨ ਕੀ?
ਇਹ ਮੈਂ ਬੇਨਤੀ ਹੁਣੇ ਤੁਹਾਨੂੰ ਕੀਤੀ ਹੈ ਸਾਂਝੀ ਕਿ ਆਈਬੀ ਦਾ ਏਜੰਟ ਆ, ਜਿਸ ਏਜੰਸੀ ਦਾ ਏਜੰਟ ਹੋਵੇ, ਜੇ ਸਰਕਾਰ ਦਾ ਬੰਦਾ ਹੋਵੇ ਤੇ ਉਹਨੂੰ ਉਹਦੀ ਬੋਲੀ ਬੋਲਣੀ ਪੈਂਦੀ ਆ। ਜਿਸ ਤਰ੍ਹਾਂ ਕਿ ਮਾਲਵੇ ਦੀ ਕਹਾਵਤ ਹੈ, ਜਿਹਦੀ ਖਾਈਏ ਬਾਜਰੀ ਉਹਦੀ ਭਰੀਏ ਹਾਜ਼ਰੀ। ਲੰਮੇ ਸਮੇਂ ਤੋਂ ਇਹ ਸੈਂਟਰ ਦੀ ਏਜੰਸੀ ਦਾ ਕੈਟ ਹੈ, ਇਸ ਕਰਕੇ ਏਜੰਸੀ ਦੇ ਕਹਿਣ ਤੇ ਉਹਨੇ ਬੀਜੇਪੀ ਦੀ ਸਪੋਰਟ ਕੀਤੀ ਆ। ਮੈਂ ਇਹਨਾਂ ਸ਼ਬਦਾਂ ਦੀ ਦੁਬਾਰਾ ਫੇਰ ਨਿਖੇਧੀ ਕਰਦਾ ਤੇ ਨਾਲ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹ ਸਰਕਾਰੀ ਬੰਦਾ ਤੇ ਸਰਕਾਰੀ ਬੰਦਾ ਜਿੱਧਰ ਸਰਕਾਰ ਇਸ਼ਾਰਾ ਕਰੇਗੀ ਉਹਦੀ ਮਜਬੂਰੀ ਉਹਨੂੰ ਜਾਣਾ ਪੈਂਦਾ।
ਪਰ ਪੰਜਾਬ ਵਿੱਚ ਤੇ ਬਹੁ ਗਿਣਤੀ ਜਿਹੜਾ ਸਿੱਖ ਭਾਈਚਾਰਾ ਉਹ ਭਾਜਪਾ ਦਾ ਵਿਰੋਧ ਕਰਦਾ ਵਾ ਪੰਜਾਬ ਦੇ ਵਿੱਚ, ਜਾਂ ਹੋਰ ਸਿੱਖ ਸੰਗਤਾਂ ਜਿਹੜੀਆਂ ਉਹ ਵੀ ਵਿਰੋਧ ਕਰਦੀਆਂ ਨੇ, ਤਾਂ ਕੀ ਕਾਰਨ ਹੈ ਕਿ ਇਹ ਕਿਉਂ ਜਿਹੜਾ ਵਾ ਇੱਕ ਤਰੀਕੇ ਦਾ ਭਰਮ ਭੁਲੇਖਾ ਪਾਇਆ ਜਾ ਰਿਹਾ ਹੋਰ ਸਿੱਖ ਸੰਗਤਾਂ?
ਮੈਂ ਨਾ ਤਾਂ ਪਹਿਲਾਂ ਭੁਲੇਖੇ ਵਿੱਚ ਸੀ ਤੇ ਨਾ ਹੁਣ ਆ ਤੇ ਨਾ ਆਉਣ ਵਾਲੇ ਸਮੇਂ ਵਿੱਚ ਕਦੇ ਮੈਂ ਭੁਲੇਖੇ ਵਿੱਚ ਨਹੀਂ ਰਹੂੰਗਾ। ਮੈਂ ਵਾਰ-ਵਾਰ ਸਟੇਜਾਂ ਤੋਂ ਸੰਗਤਾਂ ਨੂੰ ਬੇਨਤੀ ਕਰਦਾ ਸੀ ਕਿ ਧੰਮਾ ਇੱਕ ਸਮਲਿੰਗੀ ਬੰਦਾ ਹੈ, ਆਈਬੀ ਏਜੰਸੀ ਦਾ ਕੈਟ ਹੈ, ਇਹਦੇ ਤੇ ਵਿਸ਼ਵਾਸ ਨਾ ਕਰੋ। ਦੁਬਾਰਾ ਫੇਰ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਈਬੀ ਏਜੰਸੀ ਦਾ ਕੈਟ ਆ, ਪੁਰਾਤਨ ਸਮੇਂ ਤੋਂ ਕੈਟ ਆ ਤੇ ਸਮਲਿੰਗ ਭੋਗੀ ਆ, ਇਹਦੇ ਤੇ ਵਿਸ਼ਵਾਸ ਕਰਨਾ, ਦਮਦਮੀ ਟਕਸਾਲ ਦਾ ਮੁਖੀ ਮੰਨਣਾ ਸਾਡੀ ਬਹੁਤ ਹੀ ਬੇਸਮਝੀ ਹੋਵੇਗੀ। ਜਿੱਧਰ ਏਜੰਸੀ ਜਾਂ ਸਰਕਾਰ ਇਹਨੂੰ ਇਸ਼ਾਰਾ ਕਰੇ ਤੇ ਉਸੇ ਪਾਸੇ ਜਾਣਾ ਨੌਕਰ ਦਾ ਕੰਮ ਹੁੰਦਾ, ਜਿਹਦਾ ਨੌਕਰ ਹੋਵੇ ਉਹਦੀ ਫਿਰ ਉਹਨੂੰ ਕਾਰਗੁਜ਼ਾਰੀ ਕਰਨੀ ਪੈਂਦੀ ਹੈ। ਇਸ ਕਰਕੇ ਧੁੰਮੇ ਦੀ ਮਜਬੂਰੀ ਆ ਬੀਜੇਪੀ ਦੀ ਸਪੋਰਟ ਕਰਨੀ।
ਦਮਦਮੀ ਟਕਸਾਲ ਦੇ ਬਹੁਤ ਸਾਰੇ ਵਿਦਿਆਰਥੀ ਨੇ, ਦਮਦਮੀ ਟਕਸਾਲ ਦੇ ਨਾਲ ਬਹੁਤ ਸਾਰੇ ਲੋਕ ਜੁੜੇ ਨੇ, ਉਹਨਾਂ ਨੂੰ ਕੀ ਅਪੀਲ ਕਰਦੇ?
ਜਿਹੜੇ ਬਹੁ ਗਿਣਤੀ ਵਿੱਚ ਦਮਦਮੀ ਟਕਸਾਲ ਦੇ ਵਿਦਿਆਰਥੀ ਜਾਂ ਦਮਦਮੀ ਟਕਸਾਲ ਦੇ ਨਾਲ ਪ੍ਰੇਮ ਕਰਨ ਵਾਲੇ ਬਹੁਤ ਜ਼ਿਆਦਾ ਪਰਿਵਾਰ ਨੇ, ਉਹ ਇਹਨੂੰ ਬਿਲਕੁਲ ਨਾ ਤਾਂ ਵਿਦਿਆਰਥੀ ਮੰਨਦੇ ਆ ਤੇ ਨਾ ਇਹਨੂੰ ਦਮਦਮੀ ਟਕਸਾਲ ਦਾ ਮੁਖੀ ਮੰਨਦੇ ਆ। ਲੰਮੇ ਸਮੇਂ ਤੋਂ ਇਸ ਗੱਲ ਦਾ ਖੰਡਨ ਕਰਦੇ ਆ। ਵਿਦਿਆਰਥੀ ਬਹੁ ਗਿਣਤੀ ਵਿੱਚ ਧੁੰਮੇ ਨੂੰ ਮੁਖੀ ਨਹੀਂ ਮੰਨਦੇ ਤੇ ਬਹੁ ਗਿਣਤੀ ਵਿੱਚ ਜਿਹੜੇ ਟਕਸਾਲ ਨਾਲ ਸੰਬੰਧ ਰੱਖਣ ਵਾਲੇ, ਪ੍ਰੇਮ ਰੱਖਣ ਵਾਲੇ ਪਰਿਵਾਰ ਆ, ਉਹ ਵੀ ਧੁੰਮੇ ਨੂੰ ਕਦੇ ਵਾਸਤੇ ਮੁਖੀ ਨਹੀਂ ਮੰਨਦੇ।